ਨੂੰ ਜਸਪ੍ਰੀਤ ਵੀ। ਦੇਖ ਹੱਸਦਾ ਕਿੱਦਾਂ ਆ, ਫੋਨ ਨਾਲ ਹੀ ਖੁਸ਼ ਰਹਿੰਦਾ ਬਸ ਇਹ। ਜਸਪ੍ਰੀਤ, ਕੀ ਆਉਣ ਡਿਆ ਵਾ? ਜਸਪ੍ਰੀਤ, ਕੀ ਆਉਣ ਡਿਆ? ਕੀ ਆਉਣ ਡਿਆ? ਹੱਸਣ ਡਿਆ ਇੰਨਾ ਫੋਨ 'ਚ? ਵੀਡੀਓ। ਉਹ ਜਾਂਦੇ ਜਸਪ੍ਰੀਤ ਹਰਪ੍ਰੀਤ ਹੋਣੀ ਸਕੂਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਜਾਓ, ਮੂੰਹ ਮਿੱਠਾ ਕਰ ਲਓ। ਵਿਆਹ ਆ ਗਿਆ, ਮਾਸੀ ਦੀ ਕੁੜੀ ਦਾ ਵਿਆਹ ਆ ਗਿਆ। ਫਿਰ ਚਲੇ ਗਏ ਮਾਸੀ ਹੋਣੀ?
ਚਲੇ।
ਅੱਛਾ।
ਡੱਬਾ ਦੇ ਗਏ ਆ।
ਠੀਕ।
ਸ਼ਗਨ ਦੇ ਦਿੱਤਾ ਹੈ 100 ਰੁਪਈਆ।
ਅੱਛਾ।
ਚਾਹ ਪਾਣੀ ਪੀ ਕੇ ਚਲੇ ਗਏ।
ਠੀਕ ਹੈ। ਸਬਜ਼ੀ ਲੈ ਕੇ ਆਂਦੀ ਫੇਰ ਤੇ ਮਹਿੰਗੀ ਬੜੀ ਦਿੱਤੀ ਉਹਨਾਂ ਨੂੰ।
100 ਰੁਪਏ ਕਿਲੋ।
ਹਾਂ, 100 ਰੁਪਏ ਕਿਲੋ।
ਧਨੀਆ ਦਿੰਦੇ ਨਹੀਂ, ਰੇਟ ਪੂਰਾ ਲਾ ਲੈਂਦੇ। ਤਾਂ ਵੀ ਮਿਰਚਾਂ ਪਾ ਤੀਆਂ ਚੱਲ।
ਮਿਰਚਾਂ ਪਾ ਤੀਆਂ, ਧਨੀਆ ਮੈਂ ਕਿਹਾ ਪਾ ਦੇ, ਆਂਹਦਾ ਇਹ 400 ਰੁਪਏ ਕਿਲੋ ਆ, ਧਨੀਆ ਨਹੀਂ ਮੈਂ ਪਾਉਣਾ।
ਧਨੀਏ ਦੇ ਨਾਲ ਹੁੰਦੀ ਹੈ ਸਬਜ਼ੀ।
ਹਾਂ।
ਧਨੀਆ ਦਿੰਦੇ ਨਹੀਂ।
ਤੇ ਆਹ ਖੀਰੇ ਲੈ ਕੇ ਆਂਦੇ ਆ ਤੇ 80 ਰੁਪਏ ਕਿਲੋ ਖੀਰੇ। 100, 80, 100, 80, ਜਿਹੜੀ ਮਰਜ਼ੀ ਸਬਜ਼ੀ ਪੁੱਛ ਲਓ, 100, 80।
ਕਰੇਲੇ।
ਹੈਂ?
ਕਰੇਲੇ ਵੀ।
ਕਰੇਲੇ ਤੇ ਫਿਰ ਮੈਂ ਲੈ ਕੇ ਨਹੀਂ ਆਈ, ਮੈਂ ਕਿਹਾ ਆਹ ਗੋਭੀ ਖਾ ਲੈਂਦੇ ਆ। ਉਸ ਤਰ੍ਹਾਂ ਗੋਭੀ ਵੀ ਨਾ ਇਹ ਚਿੱਟੀ ਨਹੀਂ ਸੀ ਪਿਓਰ ਜਿਹੀ, ਉਸ ਤਰ੍ਹਾਂ ਮੈਲੀ ਜਿਹੀ ਹੋਈ ਸੀ।
80 ਰੁਪਏ ਕਿਲੋ ਹੀ ਕਰੇਲੇ। ਤੇ 2 ਕਿਲੋ ਲੈ ਗਏ ਤੇ ਮਸਾਂ ਡਾਂਗ ਹੁੰਦਾ।
ਆਲੂ ਚੀਰੇ?
ਆਲੂ ਚੀਰ ਲਏ। ਫੜ ਕੇ ਲਿਆਓ, ਆਲੂ ਚੀਰੇ ਆ, ਸਬਜ਼ੀ ਧਰੀਏ।
ਜਸਪ੍ਰੀਤ, ਤੇਰੇ ਹੱਥ 'ਚ ਕੀ ਆ ਵਾਲਾ? ਤੇਰੇ ਹੱਥ 'ਚ ਕੀ ਆ?
ਕਿਊਬ।
ਕਿਊਬ? ਇਹਨੂੰ ਕਿੱਦਾਂ ਸੋਲਵ ਕਰਦਾ ਹੁੰਦਾ?
ਸੌਖਾ ਹੀ ਆ।
ਕਰਕੇ ਦਿਖਾ। ਕਿੱਦਾਂ ਸੋਲਵ ਕਰਨਾ ਇਹਨੂੰ ਕਰ। ਸਾਰੇ ਕਲਰ ਇੱਕ ਪਾਸੇ ਆ ਜਾਣਗੇ ਨਾ, ਫਿਰ ਸੋਲਵ ਹੁੰਦਾ ਨਾ?
ਹਾਂਜੀ।
ਕਰਕੇ ਦਿਖਾ। ਕਰ, ਸੋਲਵ ਕਰਕੇ ਦਿਖਾ ਮੈਨੂੰ।
ਹੋ ਗਿਆ।
ਇੰਨੀ ਜਲਦੀ ਹੋ ਵੀ ਗਿਆ?
ਹਾਂ।
ਦਿਖਾ। ਸਾਰੇ ਕਲਰ ਇੱਕੋ ਜਿਹੇ ਕਰਤੇ। ਉਹ ਜਿਹੜਾ ਦੂਸਰਾ ਡੱਬੀਆਂ ਜਿਹੀਆਂ ਵਾਲਾ ਹੁੰਦਾ, ਉਹਨੂੰ ਕੀ ਬੋਲਦੇ ਆ?
ਉਹਨੂੰ ਵੀ ਰੂਬਿਕ ਕਿਊਬ ਹੀ।
ਹਾਂ, ਉਹ ਉਹ ਨਹੀਂ ਜਲਦੀ ਸੋਲਵ ਹੁੰਦਾ ਨਾ?
ਪਿਰਾਮਿਡ ਆ, ਉਹ ਰੂਬਿਕ ਕਿਊਬ।
ਇਹ ਜਲਦੀ ਸੋਲਵ ਹੋ ਜਾਂਦਾ।
ਹਾਂਜੀ।
ਦਿਖਾਈਂ, ਇੱਕੋ ਜਿਹੇ ਕਲਰ ਹੋ ਗਏ। ਹਾਂ। ਸਾਰੇ ਪਾਸੇ ਇੱਕੋ ਜਿਹੇ ਨਾ। ਬੜੀ ਜਲਦੀ ਕਰਦਾ ਤੂੰ, ਹਨਾ? ਓਕੇ।
ਪਾ ਦੋ ਫਰੂਟ ਚਾਟ, ਮੌਸਮੀ। ਮੈਂ ਕਿਹਾ ایہناں ਨੂੰ ਦੇਵਾਂ, ਖਾ ਲੈਣਗੇ।
ਖਾ ਲਓ। ਸਮੈਲ ਹੀ ਬੜੀ ਸੋਹਣੀ ਆਉਣ ਡਈ ਏ।
ਇਹਦੇ ਨਾਲ ਹਾਜ਼ਮਾ ਬਹੁਤ ਵਧੀਆ ਰਹਿੰਦਾ, ਡਕਾਰ ਬੜੀ ਛੇਤੀ ਆਉਂਦਾ।
ਸਵਾਦ ਉਹਦਾ ਹੁੰਦਾ ਜਿਹੜਾ ਸਾਰਾ ਹੀ ਖਾ ਜਾ।
ਲੈ ਲਓ, ਖਾ ਲਓ।
ਬਹੁਤ ਬੜੀਆ।
ਚੁੱਕੋ।
ਆ ਲਓ ਦੋ ਪੀਸ।
ਚੁੱਕ ਲਓ।
ਲੈ ਜਾਓ ਤੁਸੀਂ। ਬਾਕੀ ਆ ਕੇ ਬੂਹਾ ਖੋਲੋ।
ਆਏ, ਇੱਕ ਮਿੰਟ। ਆਏ ਬੇਟਾ। ਆ ਜਾਓ। ਪਰ ਦਰਵਾਜ਼ਾ ਬੰਦ ਕਰ। ਪਟਾਕੇ ਲਾਉਣ ਵੀ ਲੱਗ ਪਏ ਨਿਆਣੇ। ਓਏ ਹੋਏ। ਹੁਣੇ ਸ਼ੁਰੂ ਕਰ ਲਿਆ। ਲੋਕਾਂ ਨੇ ਤਾਂ ਦੀਵਾਲੀ ਦੀ ਸ਼ਾਪਿੰਗ ਵੀ ਸ਼ੁਰੂ ਕਰ ਲਈ ਆ। ਆਪਾਂ ਕਦੋਂ ਸ਼ੁਰੂ ਕਰਨੀ ਦੀਵਾਲੀ ਦੀ ਸ਼ਾਪਿੰਗ?
ਦੀਵਾਲੀ 20 ਦੀ ਆ, ਐਤਵਾਰ ਨੂੰ ਦੀਵਾਲੀ ਆ। ਤੇ ਸੋਮਵਾਰ ਨੂੰ ਉਹ ਹੁੰਦਾ ਜਿਹੜਾ।
ਕਈ ਕਹੀ ਜਾਂਦੇ ਆ 20 ਦੀ ਦੀਵਾਲੀ ਆ, ਕਈ ਕਹਿੰਦੇ 21 ਦੀ ਦੀਵਾਲੀ ਆ। ਇਸ ਵਾਰ ਪਤਾ ਨਹੀਂ ਲੱਗਣ ਡਿਆ।
ਨਹੀਂ, 20 ਦੀ ਆ, ਮੱਸਿਆ ਵੀ ਨਾਲ ਆ।
20 ਤਰੀਕ ਦੀ ਛੁੱਟੀ ਆ, ਓਦਾਂ ਸਰਕਾਰੀ ਛੁੱਟੀ ਆ 20 ਦੀ ਦੀਵਾਲੀ ਦੀ। ਤੇ 20 ਦਾ ਹੀ, 21 ਤਰੀਕ ਦੀ ਕਈ ਕਹੀ ਜਾਂਦੇ ਵੱਡੀ ਦੀਵਾਲੀ ਆ, 22 ਦਾ ਵਿਸ਼ਵਕਰਮਾ। ਇਸ ਵਾਰ ਏਦਾਂ ਪਤਾ ਨਹੀਂ ਕਿਉਂ ਹੋਇਆ ਵਾ, ਨਹੀਂ ਤੇ ਹਰ ਵਾਰੀ ਦੀਵਾਲੀ ਤੋਂ ਅਗਲੇ ਦਿਨ ਵਿਸ਼ਵਕਰਮਾ ਡੇ ਹੁੰਦਾ ਨਾ।
ਜਾਣ ਕੇ ਕਰੀ ਜਾਂਦੇ ਆ। ਦੀਵਾਲੀ ਇੱਕ
20 ਤਰੀਕ ਦੀ ਛੁੱਟੀ ਕਰਤੀ ਇਹਨਾਂ ਨੇ ਦੀਵਾਲੀ ਦੀ, 20 ਦੀ, ਤੇ 21 ਦਾ ਫੇਰ ਸਕੂਲ ਕਰਤਾ ਤੇ 22 ਦਾ ਵਿਸ਼ਵਕਰਮਾ ਅੱਗੇ ਆ ਜਾਂਦਾ।
5 ਤਰੀਕ ਨੂੰ ਗੁਰਪੁਰਬ। ਰੰਗ ਫੇਰਨਾ, ਘਰ ਬਹੁਤ ਗੰਦਾ ਹੋ ਗਿਆ, ਮੀਂਹ ਨਾਲ ਸਲਾਬਾ ਪੈਣਾ।
ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਦਾ ਮੇਲਾ।
ਮੇਲੇ ਤੇ।
ਗੁਰਪੁਰਬ।
ਰੰਗ ਫੇਰਾਂਗੇ ਘਰ ਨੂੰ, ਘਰ ਗੰਦਾ ਬਹੁਤ ਹੋਇਆ। ਪਹਿਲਾਂ ਦੀਵਾਲੀ ਦੀ ਸਾਫ਼ ਸਫਾਈਆਂ।
ਉਹ ਇਸ ਤਰ੍ਹਾਂ ਨਾ ਬਾਰਿਸ਼ਾਂ ਦਾ ਕਰਕੇ ਸਾਰਿਆਂ ਦੇ ਰੰਗ ਖਰਾਬ ਹੋਏ ਪਏ ਆ ਉੱਪਰੋਂ।
ਮੇਲਾ ਆ ਜਾਣਾ ਨਾ ਫੇਰ ਤਾਂ ਕੁਛ ਉਦੋਂ ਕਰ ਲਾਂਗੇ, ਕੁਛ ਹੁਣ ਕਰ ਲਾਂਗੇ। ਪਟਾਕੇ ਨਹੀਂ ਆਪਾਂ ਚਲਾਉਣੇ, ਪਟਾਕੇ ਚੰਗੇ ਨਹੀਂ ਲੱਗਦੇ।
ਪਟਾਕੇ ਪਤਾ ਨਹੀਂ, ਇਹ ਵੀ ਕਹੀ ਜਾਂਦੇ ਆ ਕਿ ਅਸੀਂ ਨਹੀਂ ਪਟਾਕੇ ਲੈਣੇ, ਪਰ ਇਹ ਆ ਜਦੋਂ ਦੀਵਾਲੀ ਕੋਲ ਆ ਜਾਵੇ ਨਾ, ਫਿਰ ਨਿਆਣੇ ਆਂਹਦੇ ਹੁੰਦੇ ਸਾਨੂੰ ਲਿਆ ਕੇ ਦਿਓ। ਹੁਣ ਕਹੀ ਜਾਂਦੇ ਆ, ਨਹੀਂ ਅਸੀਂ ਨਹੀਂ ਚਲਾਉਣੇ, ਅਸੀਂ ਨਹੀਂ ਚਲਾਉਣੇ।
ਖੜਾਕ ਬਹੁਤ ਹੁੰਦਾ, ਇਹ ਨੀ ਚੰਗਾ ਲੱਗਦਾ, ਪ੍ਰਦੂਸ਼ਣ ਕਿੱਧਰ ਦਾ, ਕੀ ਫਾਇਦਾ।
ਹਨੇਰਾ ਹੋ ਗਿਆ, ਕਾਫੀ ਹਨੇਰਾ ਹੋ ਗਿਆ ਵਾ। ਇੱਧਰ ਮੈਂ ਤੁਹਾਨੂੰ ਦਿਖਾਣੀ ਆ, ਆਹ ਕੋਈ ਫਰੂਟ ਦਾ ਬੂਟਾ ਆ ਤੇ ਪਰ ਦੇਖਿਓ ਇਹਨੂੰ ਕਿੱਡੇ ਕਿੱਡੇ ਵੱਡੇ ਫਰੂਟ ਲੱਗੇ ਹੋਏ, ਪਰ ਇਹਦਾ ਨਾਂ ਨਹੀਂ ਪਤਾ ਕੀ ਆ। ਇਸ ਵੇਲੇ ਨਹੀਂ ਦਿਸਦੇ, ਸਵੇਰੇ ਦਿਖਾਉਂਗੀ ਮੈਂ ਤੁਹਾਨੂੰ। ਰਾਤ ਟਾਈਮ ਸਾਡਾ ਸ਼ਹਿਰ, ਲੜੀਆਂ ਲੱਗਣੀਆਂ ਵੀ ਸ਼ੁਰੂ ਹੋ ਗਈਆਂ ਵਾ। ਦੇਖੋ ਸਾਹਮਣੇ ਲੜੀਆਂ ਲੱਗੀਆਂ ਹੋਈਆਂ।
ਹਨੇਰਾ ਵਾ ਇਸ ਟਾਈਮ, ਦਿਸ ਨਹੀਂ ਰਿਹਾ ਕੁਛ ਵੀ। ਸਾਡਾ ਸ਼ਹਿਰ। ਕਹਿੰਦੇ ਕਿਉਂ ਉੱਚੇ ਵੇਖ ਕੇ ਤੁਰਦਾ ਏਂ, ਕਈ ਤੈਥੋਂ ਨੀਵੇਂ ਵਸਦੇ ਨੇ। ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ ਕਰ। ਓਕੇ ਜੀ, ਇੱਥੇ ਬਲੌਗ the and ਕਰਦੇ ਹਾਂ। Like, subscribe.